4 ਸਾਲਾਂ ਦੇ ਰਿਸ਼ਤੇ ਦਾ ਦਰਦਨਾਕ ਅੰਤ ਕੁੜੀ ਦੇ ਇਨਕਾਰ ਤੋਂ ਬਾਅਦ ਮੁੰਡੇ ਨੇ ਖਤਮ ਕੀਤਾ ਜੀਵਨ ਵਿਆਹ ਦੀ ਗੱਲ ਤੇ ਕੁੜੀ ਨੇ ਕਿਹਾ ਮੈਂ ਬਾਹਰ ਜਾ ਰਹੀ ਆ ਵਿਆਹ ਨਹੀਂ ਕਰਵਾ ਸਕਦੀ ਮ੍ਰਿਤਕ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਪ੍ਰਸ਼ਾਸਨ ਤੇ ਨਾ ਸੁਣਨ ਦੇ ਲਾਏ ਇਲਜ਼ਾਮ 4 ਸਾਲਾਂ ਤੋਂ ਰਿਸ਼ਤੇ ਵਿੱਚ ਰਹਿ ਰਹੇ ਇੱਕ ਜੋੜੇ ਦੀ ਕਹਾਣੀ ਦੁਖਾਂਤ ਵਿੱਚ ਖਤਮ ਹੋ ਗਈ ਜਾਣਕਾਰੀ ਮੁਤਾਬਕ ਜਦੋਂ ਮੁੰਡੇ ਦੇ ਘਰ ਵਾਲਿਆਂ ਨੇ ਵਿਆਹ ਦੀ ਗੱਲ ਕੁੜੀ ਦੇ ਪਰਿਵਾਰ ਨਾਲ ਚੁੱਕੀ ਤਾਂ ਕੁੜੀ ਨੇ ਸਪਸ਼ਟ ਕਹਿ ਦਿੱਤਾ ਕਿ ਉਹ ਵਿਦੇਸ਼ ਜਾ ਰਹੀ ਹੈ ਤੇ ਹੁਣ ਉਹ ਮੁੰਡੇ ਨਾਲ ਵਿਆਹ ਨਹੀਂ ਕਰਵਾ ਸਕਦੀ ਇਹ ਗੱਲ ਸੁਣ ਕੇ ਮੁੰਡਾ ਬੁਰੇ ਤੌਰ ਤੇ ਸਦਮੇ ਵਿੱਚ ਆ ਗਿਆ ਤੇ ਉਸਨੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਮੌਕੇ ਤੇ ਹੀ ਪਰਿਵਾਰ ਵਿੱਚ ਕੋਰਾ ਮਚ ਗਿਆ ਮ੍ਰਿਤਕ ਦੇ ਪਰਿਵਾਰਕ ਮੈਂਬਰ ਰੋ ਰੋ ਕੇ ਬੁਰੇ ਹਾਲ ਵਿੱਚ ਨੇ ਪਰਿਵਾਰ ਦਾ ਕਹਿਣਾ ਹੈ ਕਿ 4 ਸਾਲਾਂ ਤੋਂ ਦੋਵੇਂ ਇਕੱਠੇ ਰਹਿ ਰਹੇ ਸਨ ਇਕੱਠੇ ਘੁੰਮਦੇ ਸਨ ਅਤੇ ਹਾਲ ਵਿੱਚ ਹੀ ਮੁੰਡੇ ਨੇ ਕੁੜੀ ਦਾ ਜਨਮ ਦਿਨ ਵੀ ਮਨਾਇਆ ਸੀ ਮ੍ਰਿਤਕ ਦੇ ਭਰਾ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਪ੍ਰਸ਼ਾਸਨ ਉਨ੍ਹਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ ਅਤੇ ਦੋਸ਼ੀਆਂ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦਾ ਕਿੰਨਾ ਸੇਪੜਾ ਹੋ ਰਿਹਾ ਹੈ ਇੱਕੋੜਾ ਦਾ ਹੰਦਾ ਮਰ ਗਿਆ ਇਹ ਕਿਹਨੂੰ ਜਾ ਕੇ ਤੁਸੀਂ ਕੁੜੀ ਨੇ ਸਾਰਾ ਕਰਵਾਇਆ ਜੋ ਜੀਤਾ ਕੁੜੀ ਨੇ ਕੀਤਾ ਕਿੰਨੇ ਚਿਰ ਤੋਂ ਰਿਲੇਸ਼ਨ ਸੀ ਚਾਰ ਸਾਲ ਸੀ ਕੀ ਗੱਲਬਾਤ ਹੋਈ ਸੁਸਾਈਡ ਕਰਨ ਦਾ ਕਾਰਨ ਕੀ ਰਿਹਾ ਪਤਾ ਹੀ ਨਹੀਂ ਜੀ ਪਹਿਲਾਂ ਕਿੰਦੀ ਵਿਆਹ ਕਰੋੜਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਹੈ ਵਿੱਚ ਕਿਸਨਾ ਵਿਕਾਸ ਦੀ ਲਈ ਨੂੰ ਫੇਜ ਰੱਖਿਆ ਨੂੰ ਮਰਨ ਲਈ ਮਜਬੂਰੀ ਕੀਤਾ ਹਾਂ ਤੁਸੀਂ ਦੇਖ ਵੀ ਜਾਤੀ ਸੀ ਹਾਂਜੀ ਐਲੀਟਸ ਵਗੈਰਾ ਕਰਨ ਦੀ ਚਾਹਤ ਹੈ ਹਾਂਜੀ ਲੜਕੀ ਦੇ ਘਰ ਵਾਲੇ ਇਦਾਂ ਰੋਕੀ ਜਾਂਦੇ ਨੇ ਹਾਂਜੀ ਉਹ ਸਿਰ ਵਗੈਰਾ ਲਰਕੇ ਨੂੰ ਦਿੱਤਾ ਜਾਂਦਾ ਹਾਂਜੀ ਤਾਂ ਪੁੱਤਾ ਗਿਆ ਤਾਂ ਹੀ ਉਹਨੇ ਇਹ ਕਦਮ ਚੁੱਕਿਆ ਜੀ ਕਿੰਨੀ ਐਸੀਗੀ ਸਾਡੇ ਕੋਲ ਮੇਰੀ ਜੀ ਤੁਸੀਂ ਵਿਚਾਰੋ ਮਰੀ ਉਹ ਲੜਕੀ ਦੇ ਲਈ ਲੜਕੀ ਦੇ ਸਰਕਲ ਫਰਮ ਨਹੀਂ ਪਤਾ ਉਹਨੂੰ ਬੜਾ ਹੀ ਚਾਹੁੰਦਾ ਇਨਸਾਫ ਚਾਹੀਦਾ ਜ਼ਰੂਰ ਪੁਲਿਸ ਨੇ ਐਫਆਈਆ ਦਰਜ ਕੀਤੀ ਕੀ ਦਿੱਤੀ ਜ਼ਰਤ ਤਾਂ ਅੱਜ ਦੀ ਕਾਰਵਾਈ ਨਹੀਂ ਹੋਈ ਕਾਰਵਾਈ ਬੱਚੇ ਨੇ ਕਿਹਾ ਵੀ ਕਿਸ ਤਰ੍ਹਾਂ ਦੀ ਦਵਾਈ ਖਾਧੀ ਨਹੀਂ ਲਈ ਘਰ ਦੇ ਘਰ ਦੇ ਬਾਹਰ ਜਾ ਪਤਾ ਨਹੀਂ ਸਰ ਮੈਂ ਵੇਖੀ ਨਹੀਂ ਐਫਆਈਆ ਨਹੀਂ ਵੇਖੀ ਨਹੀਂ ਜੋ ਤੁਹਾਨੂੰ ਕਿੱਦਾ ਪਤਾ ਲੱਗਾ ਸਰ ਮਨ ਨੇ ਸੁਸਾਇਡ ਕਰਨ ਉਹ ਵੀ ਉਹ ਬੜਾ ਜੀਸਰ ਕੋਈ ਵੀਡੀਓ ਇਹ ਬਣਾਇ ਸੀ ਸੁਸਾਇਡ ਕੀਤਾ ਹੈ ਕਿਤੇ 10-10 ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਾ ਬਾਈ ਉੱਥੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ ਅੱਛਾ ਲੜਕੀ ਦੇ ਘਰ ਦੇ ਬਾਹਰ ਹੀ ਹਾਂਜੀ ਘਰ ਦੇ ਨਹੀਂ ਪਤਾ ਨਹੀਂ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਾਈ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਸਾਨੂੰ ਕੁੜੀ ਮੰਗ ਜਾ ਹਨੂਮਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ ਠੀਕ ਕਹਿ ਰਿਹਾ ਨਾ ਰਾਜਾ ਇਹ ਗੱਲ ਬਤ ਕੱਲਬਾਤ ਸੀ ਅੱਜ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ ਕਿੰਨੇ ਸਾਲ ਦਾ ਸੀ 25 ਸਾਲ ਦਾ ਸਰਮੁੰਦਾ ਹੈ। ਕੀ ਕਾਦੀ ਗੱਲ ਉਹਨੇ ਸੁਸਾਇਡ ਕੀਤਾ। ਕੱਲ ਇੱਕ ਹੀ ਸਰਚ ਆ ਲੱਗੀ ਕੁੜੀ ਨੂੰ ਰਿਲੇਸ਼ਨ ਵਿੱਚ ਰਹਿੰਦੇ ਇਹਨਾਂ ਗੱਲਾਂ ਬਤਾ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੇ ਬਜੇਰੀਆ ਕਦੇ ਕਿਤੇ ਆਰਾ-ਵਰਾ ਘੁੰਮਦੇ ਸੀ ਤੇ ਕੁੜੀ ਨੇ ਤੇ ਨਾ 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਹਦੋਂ ਨਾਲ ਕੰਨਦੀ ਰਹੀ ਜਾਂਦੀ ਰਹੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਹਿਤਾ ਕਿ ਮੇਰੀ ਬਾਲ ਦੀ ਉਕਿ ਮੈਂ ਬਾਹਰ ਜਾਣ ਚਾਹੁੰਦੀ ਆ ਦਿਨ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ ਅਸੀਂ ਤੇ ਰਿਸ਼ਤੇ ਲੁ ਕਰਦੇ ਗੱਲ ਦੋਦਾਂ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਇਹਨੂੰ 100 ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਗਲਤ ਮਲਦੇ ਨੂੰ ਕਿਹਾ ਕਿਨੇ ਛਦਾਈ ਨੇ ਸਾਡੇ ਬਣਾਣੇ ਦਵਾਈ ਪੀਣੇ ਸੀ ਸਰ ਤੇ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ ਕਿ ਸਾਡੇ ਘਰ ਸਾਡੇ ਚੱਲਦੀ ਪਈ ਸੀ ਦਾਨ ਸਾਰੀ ਹਾਂ ਤੇ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀ ਨੇ ਉਲਟੋ ਕਿਹਾ ਕਿ ਜੇ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਉਲਟ ਸਲਟ ਵੀ ਬੋਲ ਸਕਦੀ ਇੰਨੀ ਦੇਰ ਗੱਲ ਚੱਲਦੀ ਤੇ ਭਈ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਤੇ ਕੁੜੀ ਤੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋਈ ਪਤਾ ਲੱਗਦਾ ਅਸੀਂ ਕਿ ਮਿੱਤਾਂ ਸਕੂਲ ਪੜ੍ਹਦੀ ਸੀ ਉਹਦਾ ਆਮ ਜਾਂਦਾ ਸੀ ਇਹ ਵੀ ਉਹ ਵੀ ਜਾਂਦਾ ਸੀ ਆ ਮਿੱਦਨ ਦੇ ਨੰਬਰ ਕਿਤੇ ਕਿ ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿਸੇ ਵੀ ਉਹ ਕੰਮ ਚੱਲਦਾ ਰਿਹਾ ਸਰ ਅਜੇ ਤੱਕ ਅੱਛੇ ਕੇ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ ਪੁਲਿਸ ਸਾਡਾ ਕੋਈ ਸਾਥ ਨਹੀਂ ਤੇ ਪੁਲਿਸ ਵੀ ਤੁਹਾਡੇ ਸਾਥ ਕੋਈ ਨਹੀਂ ਸਾਡਾ ਕੁਝ ਨਹੀਂ ਕੀਤਾ ਕੋਈ ਸਮਝ ਨਹੀਂ ਸਾਥ ਤੇ ਹਿੰਦੀ ਸਰ ਹਿੰਦੀ ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨ ਲਿਖਾਈ ਤੁਸੀਂ ਹਾਂਜੀ ਸਰ ਲਿਖਾਈ ਸਾਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਜਾਂਦੇ ਭਾਜੀ ਸਰ ਅਸੀਂ ਤੁਮਨੇ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ ਜੋ ਤੁਹਾਡੀ ਤੁਹਾਡੇ ਤੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣਾ ਪਰ ਕੁੜੀ ਨੂੰ ਕੁਛ ਨਾ ਕੁਛ ਸੀ ਆ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਕਿ ਉਹਦੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾੜ ਦੇ ਨਾਲ ਨਾਲ ਨਾ ਹੋਵੇ ਅਸੀਂ ਇਹ ਚੁੰਨੇ ਸਰ ਕੋਈ ਆਪਸੇ ਤੋਂ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੁਸ ਮਮਾ ਹੋਈ ਅਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜਿੜੀ ਜਿਹੀ ਚੀਜ਼ ਪਾ ਲਈ ਤੇ ਲੜਕੇ ਦੇ ਭਰਾ ਦੇ ਬੈਨਾ ਤੇ ਪਰਚਾ ਦਰਜ ਕਰਤਾ ਤੇ ਅੱਜ ਇਹ ਪੋਸਟਮਾਰਟਮ ਕਰਵਾ ਰਹੇ ਆਂ ਗਾਂ ਜੋ ਵੀ ਤਰਤੀਸ ਆਉਂਦਾ ਵਾ ਤਾਨੂੰ ਫਿਰ ਬਾਰਾ ਦੱਸਿਆ ਜਾਏਗਾ ਇਹ 100 108 ਬੀਐਨਸ ਇਨਕੁਆਰੀ ਕਿ ਕੀ ਪਤਾ ਲੱਗਾ ਜੀ ਹੁਣ ਤੱਕ ਇਨਕੁਆਰੀ ਵੇਖੋ ਜੀ ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆਪ ਪੋਸਟਮਾਰਟ ਵੀ ਕਰਵਾ ਰਹੇ ਹਾਂ ਪਰਚਾ ਦੇਖ ਕੇ ਪੋਸਟਮਾਰਟ ਵੀ ਕਰਾ ਰਹੇ ਹਾਂ ਹਾਂਜੀ ਜੋ ਵੀ ਅੱਗੇ ਸਾਹਮਣੇ ਆਇਆ ਗੋਲਡ ਸਟੇਜ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ ਕਾਰਨ ਕੀ ਹੈ ਜੀ ਕਾਰਨ ਉਹ ਹੀ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੀ ਦੇ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੂੰ ਉਹਨੇ ਦੱਸਿਆ ਤੇ ਉਹਦੇ ਭਰਾ ਦੇ ਬਿਆਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ। ਠੀਕ ਹੈ ਪਰਿਵਾਰ ਵੱਲੋਂ ਕਹਿਣ ਕਿ ਮਹੀਨੇ ਤੋਂ ਉਹਨਾਂ ਦਾ ਪੇਦਾ ਜਿਹੜਾ ਹੈ ਉਹ ਧਮਕੀਆਂ ਦੇ ਰਿਹਾ ਸੀ ਮੇਰੇ ਨੂੰ। ਨਹੀਂ ਜੀ ਇਸ ਦਿਨ ਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ। ਤੇ ਜੇ ਹੋਏਗੀ ਤੇ ਕੋਈ ਨਾ ਕੋਈ ਤਫ਼ਤੀਸ਼ ਦਾ 파ਟ ਹੈ। ਦੇਖ ਲਾਂਗੇ ਕੀ ਕਾਰਵਾਈ ਕੀਤੀ ਜੀ। ਹਾਂਜੀ। ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ। ਠੀਕ ਹੈ। ਲੜਕੇ ਦੇ ਭਰਾ ਦੇ ਬਿਆਨਾਂ ਦੇ। ਓਕੇ ਜੀ। ਠੀਕ।